ਅਦਾਲਤ ਦੇ ਹੁਕਮਾਂ ਤੋਂ ਬਾਅਦ ਹਰਿਆਣਾ ਦੇ ਡੱਬ ਵਾਲੀ ਤੋਂ ਕਿਸਾਨਾਂ ਨੇ ਧਰਨਾ ਸਮਾਪਤ ਕਰ ਦਿੱਤਾ ਹੈ। ਤਾ ਡੱਬ ਵਾਲੀ ਤੋਂ ਕਿਸਾਨਾਂ ਨੇ ਵਾਪਸ ਮੁੜ ਖਨੌਰੀ ਬਾਰਡਰ ਤੇ ਜਾਣ ਦਾ ਐਲਾਨ ਕੀਤਾ ਜਿਵੇਂ ਹੀ ਕਿਸਾਨ ਆਪਣੇ ਕਾਫਲੇ ਲੈ ਕੇ ਰੋਡ ਤੇ ਨਿਕਲੇ ਤਾਂ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਨੂੰ ਕੋਲੋਤੇ ਘੇਰਿਆ ਗਿਆ ਐਨਾ ਹੀ ਨਹੀਂ ਜਨਾਬ ਪੁਲਿਸ ਦੇ ਵੱਲੋਂ ਇੱਕ ਐਂਬੂਲੈਂਸ ਨੂੰ ਵੀ ਰੋਕਿਆ ਗਿਆ ਉਸ ਨੂੰ ਅੱਗੇ ਲੰਘਣ ਨਹੀਂ ਦਿੱਤਾ ਗਿਆ ਜਿਸ ਦੌਰਾਨ ਕਿਸਾਨਾਂ ਨੇ ਵੀਡੀਓ ਬਣਾ ਕੇ ਸਾਂਝੀ ਕੀਤੀ ਅਤੇ ਸਰਕਾਰ ਤੇ ਸਵਾਲ ਚੁੱਕ ਦਿੱਤੇ ਕਿਸਾਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਅਦਾਲਤ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਨਾਮ ਸੁਖਦੇਵ ਸਿੰਘ ਬੂੜਾ ਗੁਜਰ ਬੀਕੇ ਜੀ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਖਸਰ ਸਾਹਿਬ ਰਸਤਾ ਜਿਹੜੇ ਆ ਵੀ ਇਹ ਰੋਕਣੇ ਜਿਹੜੇ ਨਾ ਸੁਪਰੀਮ ਕੋਰਟ ਕਹਿ ਰਹੀ ਏ ਨਾ ਹਾਈ ਕੋਰਟ ਕਹਿ ਰਿਆ ਪਰ ਇਹ ਜਿਹੜੀਆਂ ਸੂਬਾ ਸਰਕਾਰਾਂ ਜਾਂ ਇੱਥੋਂ ਦਾ ਪ੍ਰਸ਼ਾਸਨ ਦਾ ਜਿਹੜਾ ਘਟਿਆ ਰਵਈਆ ਵੀ ਕੋਰਟ ਦੇ ਨਿਯਮਾਂ ਉਨੀ ਮੰਨਿਆ ਜਾ ਸਕਦਾ ਕਿਸੇ ਉਹ ਕਾਨੂੰਨ ਕਾਇਦੇ ਨੂੰ ਨਹੀਂ ਮੰਨਿਆ ਜਾ ਸਕਦਾ ਜਿਹੜੇ ਕਾਨੂੰਨ ਕਾਇਦੇ ਕਿ ਸਰਕਾਰ ਨੇ ਆਪ ਮੰਨੇ ਨੇ ਹੁੰਦੇ ਜਨਤਾ ਤਾਂ ਤਾਂ ਹੀ ਮੰਨੂ ਜੇਕਰ ਸਰਕਾਰ ਮੰਨਦੀ ਆ ਸਾਡੀ ਸਟੇਟ ਦੀ ਸਰਕਾਰ ਹੀ ਨਹੀਂ ਮੰਨ ਰਹੀ ਵੀ ਕੋਈ ਕਾਨੂੰਨ ਕਾਇਦਾ ਤੇ ਜਿਹੜਾ ਕਿ ਸਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਅੱਜ ਸਵੇਰ ਤੋਂ ਰੋਡ ਦੇ ਉੱਤੇ ਰੋਕਿਆ ਜਾ ਗਿਆ ਹੈ। ਪਰੰਤੂ ਇੱਥੇ ਇੱਕ ਐਂਬੂਲੈਂਸ ਲੰਘ ਰਹੀ ਸੀ ਉਹਦੇ ਨਾਲ ਵੀ ਪੂਰਾ ਜਿਹੜਾ ਠੀਕ ਠਾਕ ਨਾ ਵਤੀਰਾ ਨਹੀਂ ਇਹਨਾਂ ਨੇ ਕੀਤਾ ਗਿਆ। ਅਸੀਂ ਜਿਹੜਾ ਜਣਾ ਖਣੋਰੀ ਬਾਰਡਰ ਤੇ ਤਿੰਨ ਦਿਨ ਤੋਂ ਪਹਿਲਾਂ ਤੋਂ ਪ੍ਰੈਸ ਦੇ ਵਿੱਚ ਗੱਲ ਚੱਲ ਰਹੀ ਹੈ ਵੀ ਖਣੋਰੀ ਬਾਰਡਰ ਤੇ ਜਿਹੜੇ ਕਿਸਾਨ ਐ ਅੰਦੋਲਨਕਾਰੀ ਨੇ ਉਹ ਇੱਕ ਜਗ੍ਹਾ ਤੇ ਇਕੱਠੇ ਕੀਤੇ ਜਾਣਗੇ ਔਰ ਦਿੱਲੀ ਨੂੰ ਕੂਚ ਕੀਤਾ ਜਾਊਗਾ। ਪਰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੋਣ ਦੇ ਬਾਵਜੂਦ ਇੰਨੀ ਖੱਜਲ ਖਵਾਰੀ ਕਰਨੀ ਮੈਂ ਸਮਝਦਾ ਵੀ ਸਰਕਾਰ ਵਾਸਤੇ ਤੇ ਪ੍ਰਸ਼ਾਸਨ ਵਾਸਤੇ ਇਸ ਤੋਂ ਵੱਧ ਨਾਲ ਕੀ ਨਹੀਂ ਹੋ ਸਕਦਾ ਮੈਂ ਰਿਸ਼ਮ ਸਿੰਘ ਯਾਤਰੀ ਭਾਰਤੀ ਕਿਸਾਨ ਯੂਨੀਅਨ ਦਾ ਸਿੱਧੂਪੁਰਾ ਜ਼ਿਲ੍ਹਾ ਜਨ ਸਮਕੱਤਰ ਬਣਿਆ ਸਾਡੀ ਇਸ ਮੋਰਚੇ ਦੀ ਡਿਊਟੀ ਸੀ ਪਰਸੋਂ ਸਾਡੀ ਇਸ ਮੋਰਚੇ ਨੂੰ ਅੱਗੇ ਲੈ ਜਾਣ ਲਈ ਮੀਟਿੰਗ ਰੱਖੀ ਗਈ ਸੀ ਬਠਿੰਡੇ ਨੂੰ ਜਿਹੜਾ ਕਿ ਸਾਰਾ ਪੱਖਾਂ ਤੋਂ ਵਿਚਾਰ ਕੇ ਇਹ ਤੈ ਹੋ ਗਿਆ ਵੀ ਇਸੇ ਰਾਸੇ ਰਾਹੀਂ ਬਠਿੰਡਾ ਹੁੰਦੇ ਹੋਏ ਮੌੜ ਮਾਨਸਾ ਅੱਗੇ ਖਨੋਰੀ ਬਾਡਰ ਤੇ ਜਾਵਾਂਗੇ ਅੱਗੇ ਜਿਵੇਂ ਜੱਥੇਬੰਦੀ ਦਾ ਹੋਊਗਾ ਕਾਂਚਾ ਇਥੋਂ ਦੇ ਇੰਟੈਲੀਜੈਂਸੀ ਨੂੰ ਇਹ ਸਾਰੀ ਰਿਪੋਰਟ ਦਿੱਤੀ ਗਈ ਸੀ ਵੀ ਆਹ ਰਾਸਤੇ ਅਸੀਂ ਜਾਵਾਂਗੇ ਕੱਲ ਸਾਰਾ ਦਿਨ ਸਾਡੇ ਵਰਕਰ ਝੋਪੜੀਆਂ ਸੀ ਜਾਂ ਟਰੈਕਟਰ ਟਰਾਂਸਮਾਨ ਜਿਹੜਾ ਸਾਹਮਣੇ ਸੀਗੇ ਅੱਜ ਵੀ ਇਸ ਤਰ੍ਹਾਂ ਚੱਲ ਰਿਹਾ ਸੀ ਪਰ ਤੜਕੇ ਆਤੀ ਨਿੰਦਨ ਜੋ ਕਹਾਂਗੇ ਹਰਿਆਣਾ ਸਰਕਾਰ ਦੀ ਘਟੀਆ ਕਾਰਜਗਾਰੀ ਕਹਿ ਲਈਏ ਕਿ ਇੱਕੇ ਦਾ ਮਾਕੇ ਨੇ ਅਸੀਂ ਫੋਰਸ ਲਾਤੀ ਸਾਨੂੰ ਰੋਕ ਲੈ ਕੇ ਅੱਗੇ ਨਹੀਂ ਜਾਣ ਦਿੰਦੇ ਅਸੀਂ ਪੁੱਛਿਆ ਵੀ ਹਾਂਜੀ ਕੀ ਨਕਸ਼ਾਨ ਆ ਜਾਂ ਕੀ ਆ ਤੁਹਾਡਾ ਕਿਉਂ ਨਹੀਂ ਜਾਣ ਦਿੰਦੇ ਕਹਿੰਦੇ ਨਹੀਂ ਸਾਨੂੰ ਆਦੇਸ਼ ਆ ਵੀ ਇੱਥੇ ਸੜਕ ਤੇ ਰੋਕਾਂਗੇ ਜੇਕਰ ਸਾਡੇ ਹਰਿਆਣਾ ਸਰਕਾਰ ਹਾਈ ਕੋਰਟ ਦੀ ਜਾਂ ਸੁਪਰੀਮ ਕੋਰਟ ਦੇ ਪਾਲਣਾ ਹੁਕਮਾਂ ਦੀ ਪਾਲਣਾ ਨਹੀਂ ਕਰਦੀ ਤਾਂ ਸਾਨੂੰ ਨਿਆ ਕਿੱਥੋਂ ਮਿਲ ਜੂਗਾ ਕਿਉਂਕਿ ਇਹਨਾਂ ਨੇ ਇੱਕ ਪਾਸੇ ਹਾਈ ਕੋਰਟ ਨੇ ਕਿਹਾ ਹੋਇਆ ਕੋਈ ਸੜਕ ਕਿਤੇ ਵੀ ਨਹੀਂ ਰੋਕੀ ਜਾਣੀ ਪਰ ਅੱਜ ਤੁਸੀਂ ਦੇਖ ਰਹੇ ਹੋ ਕੜਾਕੇ ਦੀ ਧੁੱਪ ਦੇ ਵਿੱਚ ਲਗਭਗ 11:30 ਤੋਂ ਲੈ ਕੇ 12 ਵਜੇ ਤੱਕ ਹਰਿਆਣਾ ਪ੍ਰਸ਼ਾਸਨ ਨੇ ਸਰਕਾਰ ਦੇ ਸਹਾਇਤ ਤੇ ਆ ਰੋਡ ਰਕਵਾਇਆ ਹੋਇਆ ਜਿਹੜਾ ਕਿ ਬੜੇ ਜਦੋਂ ਜਿਹਦੇ ਨਾਲ ਅਸੀਂ ਕਹਿ ਰਹੇ ਸੀ ਵਿਰਾਮ ਨਾਲ ਅਸੀਂ ਸ਼ਾਂਤਮਈ ਢੰਗ ਤਰੀਕੇ ਨਾਲ ਆਪਦੇ ਵਹੀਕਲ ਲੈ ਕੇ ਜਾਣੇ ਨਾ ਪਰ ਪਤਾ ਨਹੀਂ ਕੀ ਗੱਲ ਹਰਿਆਣਾ ਸਰਕਾਰ ਅਤੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਕਾਨੂੰਨ ਦੀਆਂ ਧੱਜੀਆਂ ਢਾ ਕੇ ਸਾਨੂੰ ਸੜਕ ਤੇ ਰੋਕ ਕੇ ਰੱਖਿਆ ਹੋਇਆ ਭਾਵੇਂ ਤਾਂ ਪ੍ਰਸ਼ਾਸਨ ਇਹਨਾਂ ਦੀ ਵੀ ਗੱਲ ਚੱਲ ਰਹੀ ਆ ਪਰ ਸਾਡੇ ਵੀ ਚੱਲ ਰਹੀ ਆ ਅੱਗੇ ਦੇਖਾਂਗੇ ਕੀ ਨਿਕਲਦਾ ਪਰ ਅਸੀਂ ਹਰ ਹਾਲਤ ਜਿਹੜਾ ਸਾਡਾ ਰਸਤਾ ਤੈਅ ਕੀਤਾ ਰੂਟ ਖਨੌਰੀ ਬਾਰਡਰ ਤੇ ਜਾਣ ਦਾ ਉਹ ਇਹ ਪ੍ਰਸ਼ਾਸਨ ਨੇ ਦੇਖਣਾ ਸਰਕਾਰ ਨੇ ਦੇਖਣਾ ਕਿੰਨਾ ਸਮਾਂ ਸੜਕ ਤੇ ਬਹੋਣਾ ਕਿੰਨਾ ਸਮਾਂ ਲਾਉਣਾ ਪਰ ਅਸੀਂ ਕੋਈ ਸੜਕ ਨਹੀਂ ਰੋਕਣੀ ਨਹੀਂ ਰੋਕੀ ਆ ਇਹ ਸਾਰੀ ਕੱਡੀਆਂ ਕਾਰਜਕਾਰੀ ਹਰਿਆਣਾ ਸਰਕਾਰ ਤੇ ਪ੍ਰਸ਼ਾਸਨ ਦੀ ਆ ਅਸੀਂ ਇਸੇ ਰਸਤੇ ਖਨੌਰੀ ਬਾਰਡਰ ਤੇ ਜਾਵਾਂਗੇ ਜਿਹੜਾ ਕਿ ਸਾਡਾ ਸਮਾਨ ਆ ਸਾਰਾ ਟਰੈਕਟਰ ਵਾਲੀਆਂ ਗੱਡੀਆਂ ਦੇ ਵਿੱਚ ਲੱਦਿਆ ਹੋਇਆ ਅੱਗੇ ਵਧਣ ਲਈ ਅਸੀਂ ਤਿਆਰ ਹਾਂ ਦੇਣਾ ਕੀ ਕਰਦਾ ਪ੍ਰਸ਼ਾਸਨ ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਸਾਰੇ ਕਿਸਾਨਾਂ ਨੇ ਖਨੌਰੀ ਬਾਰਡਰ ਉੱਤੇ ਇਕੱਠੇ ਹੋਣਾ ਅਤੇ ਉੱਥੇ ਜਥੇਬੰਦੀ ਦੇ ਨਾਲ ਬੈਠੇ ਕਰਕੇ ਦਿੱਲੀ ਨੂੰ ਕੋਚ ਕਰਨਾ ਹੈ ਪਰ ਇਸ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਰੋਕ ਲਿਆ ਗਿਆ ਸੋ ਕਿਸਾਨਾਂ ਨੇ ਕਿਹਾ ਕਿ ਜਿਹੜੀ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅਦਾਲਤ ਦੇ ਹੁਕਮਾਂ ਨੂੰ ਨਹੀਂ ਮੰਨਦਾ ਉਹ ਸਾਡੀ ਗੱਲ ਨੂੰ ਕਿਵੇਂ ਮੰਨ ਸਕਦਾ ਹੈ ਹਕੀਕੀ ਟੀਵੀ ਪੰਜਾਬੀ ਲਈ ਗਿੱਦੜ ਬਾਹ ਤੋਂ ਸੋਨੀ ਢੱਲਾ ਦੀ ਰਿਪੋਰਟ